ਤੁਹਾਡੇ ਚੋਂ? ਸਾਰੇ ਗਏ ਹੋ। ਤੇ ਇਹ ਜਿਹੜਾ ਸਰਹੰਦ ਦਾ ਬਾਦਸ਼ਾਹ ਦੀ ਕਚਹਿਰੀ ਲੱਗੀ ਹੋਈ ਆ, ਜਿਹੜਾ ਇਹ ਮੂਰਤੀਆਂ ਦੇ ਵਿੱਚ ਦਿਖਾਇਆ ਗਿਆ, ਹਨਾ? ਤੇ ਇੱਧਰ ਇਹਨੂੰ ਕੀ ਕਹਿੰਦੇ ਆ? ਠੰਡਾ ਬੁਰਜ। ਠੰਡਾ ਬੁਰਜ ਕੀ ਸੀਗਾ? ਇੱਕ ਨਦੀ ਦੇ ਕਿਨਾਰੇ ਦੇ ਉੱਤੇ ਬਹੁਤ ਉੱਚਾ, ਜਿਹਨੂੰ ਬੁਰਜ, ਬਹੁਤ ਉੱਚਾ ਇੱਕ ਜਗ੍ਹਾ ਬਣਾਈ ਗਈ ਸੀ, ਜਿੱਥੇ ਠੰਡ ਦੀ, ਦਸੰਬਰ ਦੇ ਦਿਨ ਸੀ, ਦਸੰਬਰ ਅਜੇ ਮੂਹਰੇ ਆਉਣਾ ਜਦੋਂ ਕੋਰਾ ਪੈਂਦਾ, ਠੰਡ ਐ ਖੜ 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 ਕੰਬਦੇ ਆ ਨਾ ਆਪਾਂ। ਇਹਨਾਂ ਨੂੰ, ਮਾਤਾ ਜੀ ਨੂੰ ਤੇ ਛੋਟੇ ਸਾਹਿਬਜ਼ਾਦਿਆਂ ਨੂੰ 5 ਤੇ 7 ਸਾਲ ਦੀ ਉਮਰ ਸੀਗੀ ਇਹਨਾਂ ਦੀ। ਕੁਝ ਇਤਿਹਾਸਕਾਰ 7 ਤੇ 9 ਸਾਲ ਦੀ ਵੀ ਕਹਿੰਦੇ ਆ, ਹਨਾ। ਚਲੋ ਸੀ ਛੋਟੇ, ਹਨਾ। ਤੇ ਇਹਨਾਂ ਨੂੰ ਉੱਪਰ ਟੌਪ ਦੇ ਉੱਤੇ ਲਿਜਾ ਕੇ ਵੀ ਹਵਾ ਨੇ ਠੰਡੀਆਂ ਛਾਂ ਛਾਂ ਕਰਦੀਆਂ ਹਵਾਵਾਂ ਜਿਹੜੀਆਂ ਚੱਲਣ ਤੇ ਉਹਨਾਂ ਨੂੰ ਠੰਡ ਜਿਹੜੀ ਵੱਧ ਲੱਗੇ ਤੇ ਸਾਡੀ ਈਨ ਮੰਨਣ ਦੇ ਵਿੱਚ ਜਦੋਂ ਤੁਹਾਨੂੰ ਤਕਲੀਫ ਹੁੰਦੀ ਆ, ਭੈਣ ਜੀ ਮਾਰਦੇ ਆ ਨਾ ਕਈ ਵਾਰੀ ਜਦੋਂ ਤੁਸੀਂ ਗਲਤੀ ਕਰਦੇ ਹੋ, ਮਾਰ ਕੇ ਤੇ ਕੀ ਕੰਮ ਹੁੰਦਾ ਨਾ ਵੀ ਸਾਡੇ ਹਿਸਾਬ ਨਾਲ ਚੱਲਣ ਬੱਚੇ, ਜਿਹੜਾ ਕੁਝ ਅਸੀਂ ਪੜ੍ਹਾਉਂਦੇ ਆ ਉਹੀ ਪੜ੍ਹਨ, ਉਹੀ ਸਿੱਖਣ, ਇਹੀ ਹੁੰਦਾ ਨਾ ਮਕਸਦ। ਇਹਨਾਂ ਨੂੰ ਤਸੀਹੇ ਦਿੱਤੇ ਗਏ ਛੋਟੇ ਸਾਹਿਬਜ਼ਾਦਿਆਂ ਨੂੰ, ਮਾਤਾ ਜੀ ਨੂੰ। ਬਾਦਸ਼ਾਹ ਦਾ ਮਤਲਬ ਇਹ ਸੀ ਵੀ ਜਿਵੇਂ ਅਸੀਂ ਕਵਾਂਗੇ ਉਵੇਂ ਨਿੱਕੇ ਨਿੱਕੇ ਜਵਾਕ ਆ, ਉਹ ਮੰਨ ਜਾਣਗੇ। ਪਰ ਕਚਹਿਰੀ ਦੇ ਵਿੱਚ ਜਦੋਂ ਪੇਸ਼ ਹੋਏ, ਇਹਨਾਂ ਨੇ ਕੀ ਬੁਲਾਇਆ? ਬੋਲੇ ਸੋ ਨਿਹਾਲ। ਇਹਨਾਂ ਨੇ ਫਤਿਹ ਬੁਲਾਈ ਛੋਟੇ ਸਾਹਿਬਜ਼ਾਦਿਆਂ ਨੇ, ਤੇ ਬਾਦਸ਼ਾਹ ਦੀ ਇਹਨਾਂ ਨੇ ਬਹੁਤ ਲਾਲਚ ਦਿੱਤੇ, ਪੈਸਾ ਲੈ ਲਓ, ਧਨ ਲੈ ਲਓ, ਦੌਲਤ ਲੈ ਲਓ, ਰਾਜ ਲੈ ਲਓ। ਰਾਜ ਦਿੱਤਾ ਨਾ, ਰਾਜ ਦੇਣ ਦੇ ਮਤਲਬ ਇਹਨਾਂ ਨੂੰ ਲਾਲਚ ਦਿੱਤੇ ਗਏ, ਪਰ ਇਹ ਫੇਰ ਵੀ ਨਹੀਂ ਮੰਨੇ। ਤੇ ਫੇਰ ਬਾਦਸ਼ਾਹ ਨੇ ਹੁਕਮ ਕੀਤਾ ਕਿ ਬੱਚਿਆਂ ਨੂੰ, ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਜਿਉਂਦਿਆਂ, ਨੀਹਾਂ ਮਤਲਬ ਕੰਧਾਂ, ਕੰਧਾਂ ਦੇ ਵਿੱਚ ਖੜ੍ਹੇ ਕਰਕੇ ਇੱਧਰਲੇ ਪਾਸਿਓਂ ਵੀ। ਆਓ ਆਪਾਂ ਅੱਗੇ ਇਤਿਹਾਸ ਨਾਲ ਜੁੜਦੇ ਹਾਂ, ਕਿਵੇਂ ਉਹਨਾਂ ਨੂੰ ਨੀਹਾਂ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਚਿਣਿਆ ਗਿਆ। ਤੇ ਉਸ ਤੋਂ ਬਾਅਦ ਦੇਖੋ, ਨੀਹਾਂ ਦੇ ਵਿੱਚ ਚਿਣਿਆ ਗਿਆ ਤੇ ਜਦੋਂ ਉਹ ਕੰਧ ਕੱਢਦਾ ਸੀਗਾ ਜਿਹੜਾ ਆਹ ਮਿਸਤਰੀ ਆ, ਮਿਸਤਰੀ ਦੇ ਕੰਧ ਕੱਢਦੇ ਕੱਢਦੇ ਕੰਧ ਥੋੜ੍ਹੀ ਟੇਢੀ ਹੋਣ ਦੀ, ਚੱਪਣੀ ਆ ਗਈ ਗੋਡੇ ਦੀ। ਤੇ ਬਾਦਸ਼ਾਹ ਨੇ ਕਿਹਾ ਵੀ ਚੱਪਣੀ ਵੱਢ ਦੇ, ਇੱਟ ਨਹੀਂ ਵੱਢਣੀ। ਆਪਾਂ ਜਦੋਂ ਮਿਸਤਰੀ ਤੁਸੀਂ ਘਰ ਬਣਾਉਂਦੇ ਦੇਖੇ ਹੋਣਗੇ, ਜਦੋਂ ਕੋਈ ਥੋੜ੍ਹਾ ਜਿਹਾ ਫਰਕ ਪੈਂਦਾ ਵਾ ਤਾਂ ਉਹ ਇੱਟ ਨੂੰ ਕੱਟ ਦਿੰਦੇ ਆ ਤੇਸੀ ਨਾਲ, ਹਨਾ, ਇੱਟ ਕੱਟ ਦਿੰਦੇ ਆ ਨਾ। ਪਰ ਬਾਦਸ਼ਾਹ ਦਾ ਹੁਕਮ ਸੀ, ਇੱਟ ਨਹੀਂ ਕੱਟਣੀ, ਚੱਪਣੀ ਕੱਟ ਦਿਓ। ਤੇ ਉਹ ਤੁਸੀਂ ਦੇਖ ਸਕਦੇ ਹੋ ਵੀ ਤਸਵੀਰ ਦੇ ਵਿੱਚ ਉਹ ਚੱਪਣੀ, ਛੋਟੇ ਸਾਹਿਬਜ਼ਾਦਿਆਂ ਦੀ ਜਿਹੜੀ ਚੱਪਣੀਆਂ ਕੱਟ ਕੇ ਉਹ ਕੰਧ ਉਸਾਰੀ ਗਈ। ਤੇ ਫੇਰ ਉਸ ਤੋਂ ਬਾਅਦ ਇਹਨਾਂ ਦੀ ਸ਼ਹੀਦੀ ਹੋਈ। ਕਹਿੰਦੇ ਇੱਕ ਜਾਂ ਦੋ ਦਿਨ ਰਹੇ ਨੇ ਕੰਧਾਂ ਦੇ ਵਿੱਚ ਜਿਹੜੇ ਸਹਿਕਦੇ ਸਰੀਰ ਜਿਹੜੇ। ਤੇ ਉਸ ਤੋਂ ਬਾਅਦ ਮਾਤਾ ਜੀ ਨੂੰ ਜਿਹੜਾ ਦੱਸਿਆ, ਖਬਰ ਦਿੱਤੀ ਗਈ, ਤੇ ਉਸ ਤੋਂ ਬਾਅਦ ਮਾਤਾ ਜੀ ਵੀ ਆਪਣਾ ਸਰੀਰ ਤਿਆਗ ਕੇ ਪਰਲੋਕ ਦੇ ਵਿੱਚ ਗਮਨ ਕਰ ਗਏ ਸਨ। ਤੇ ਆਓ ਆਪਾਂ ਅੱਗੇ ਇਤਿਹਾਸ ਨਾਲ ਜੁੜਦੇ ਹਾਂ।
ਸਤਿ ਸ੍ਰੀ ਅਕਾਲ।